Cheema ਸਾਹਿਬ, 1971 ਤੋਂ ਬਾਅਦ ਤੁਸੀਂ ਲੱਗਦਾ ਸਟੱਡੀ ਕੀਤਾ ਲੱਗਦਾ ਸਾਰਾ, 1971 ਦੀ ਜੰਗ ਤੋਂ ਬਾਅਦ ਪੰਜਾਬ ਨੂੰ ਜੰਗ ਦੇ ਹਾਣਦਾ ਕਰਨ ਲਈ ਜਾਂ ਜੰਗ ਨਾਲ ਜਿੰਨੀਆਂ ਮੁਸੀਬਤਾਂ ਆਉਂਦੀਆਂ ਨੇ ਉਹਦਾ ਮੁਕਾਬਲਾ ਕਰਨ ਲਈ ਭਾਰਤ ਸਰਕਾਰ ਨੇ ਕੋਈ ਵਿਸ਼ੇਸ਼ ਪ੍ਰਬੰਧ ਕੀਤੇ ਪਿਛਲੇ 50 ਸਾਲਾਂ 'ਚ?
ਦੇਖੋ, 1971 ਦੀ ਇੱਕ ਬਹੁਤ ਵੱਡੀ ਜੰਗ ਸੀ ਜਦੋਂ ਦੁਨੀਆ ਦੋ ਹਿੱਸਿਆਂ 'ਚ ਵੰਡੀ ਸੀ, ਕੈਪੀਟਲਿਸਟ ਤੇ ਇੱਕ ਪਾਸੇ ਨਾਟੋ ਵਾਲੇ ਸੀ ਤੇ ਇੱਕ ਪਾਸੇ ਵਾਰਸਾ ਪੈਕਟ ਵਾਲੇ ਸੀਗੇ। ਦੋਨਾਂ ਨੇ ਆਪੋ ਆਪਣਾ ਜ਼ੋਰ ਲਾ ਲਿਆ। ਰਸ਼ੀਆ ਨੇ ਸਾਡਾ ਸਾਥ ਦਿੱਤਾ। ਸਾਥ ਦੇਣਾ ਇੱਕ ਨਾਲ ਖਲੋ ਕੇ ਕਿਰਪਾਨ ਫੇਰਨੀ ਨਾਲ ਨਹੀਂ ਹੁੰਦਾ ਸਾਥ, ਇੱਕ ਡਿਪਲੋਮੈਟਿਕ ਸਾਥ ਹੁੰਦਾ ਹੈ, ਤੁਹਾਡੀ ਗੱਲ ਕਰਨੀ। ਸਾਡੀ ਪਿਛਲੇ 7 ਦਿਨਾਂ ਦੇ ਵਿੱਚ ਸਾਨੂੰ ਉਹ ਮਾਰਕ ਕਰ ਲੈਣੀਆਂ ਚਾਹੀਦੀਆਂ ਦੁਨੀਆ ਦੀਆਂ ਇਕੋਨਮੀਆਂ ਜਿਨ੍ਹਾਂ ਸਾਡੇ ਹੱਕ 'ਚ ਬਿਆਨ ਦਿੱਤਾ। ਅਸੀਂ ਬਿਆਨ ਦੇ ਉੱਤੇ ਤੇ ਚੱਲਣ ਵਾਲੇ ਹੈ ਨਹੀਂ। ਸਾਨੂੰ ਆਪਣੀ ਸਮਰੱਥਾ ਅਸੀਂ ਇੰਨੇ ਸਾਲਾਂ 'ਚ ਡਿਵੈਲਪ ਕੀਤੀ ਹੈ, ਸਾਨੂੰ ਉਹਦੇ ਤੇ ਮਾਣ ਆ। ਪਹਿਲਾਂ ਸਾਡੇ ਉੱਤੇ ਜਦੋਂ 71 ਤੋਂ ਬਾਅਦ ਜਦੋਂ ਗੱਲ ਹੋਈ, ਪੋਖਰਨ ਪਹਿਲਾ ਕੀਤਾ ਗਿਆ, ਉਹ ਇਸ ਲਈ ਕੀਤਾ ਗਿਆ ਸੀ ਕਿ ਦੱਸਿਆ ਜਾਵੇ ਦੁਨੀਆ ਨੂੰ ਵੀ ਅਸੀਂ ਕਿੰਨੇ ਕੁ ਪਾਣੀ 'ਚ ਹੈਗੇ ਆ। Don't undermine us. ਉਸ ਤੋਂ ਬਾਅਦ ਸਾਡੇ ਤੇ ਸੈਂਕਸ਼ਨ ਲੱਗੀਆਂ, ਭਾਰਤ ਨੇ ਝੱਲੀਆਂ। ਟੌਪ ਦੇ ਕ੍ਰਾਇਓਜੈਨਿਕ ਇੰਜਨ ਤੋਂ ਲੈ ਕੇ ਤੇ ਮੋਟਰ ਤੇ ਸਭ ਕੁਝ ਅਸੀਂ ਆਪ ਬਣਾਉਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਰੀਜਨਲ ਕੋਆਪਰੇਸ਼ਨ ਜਿਹੜੀ ਟ੍ਰੇਡ ਦੀ, ਅੱਜ ਟਰੰਪ ਸਾਹਿਬ ਤੇ ਹੈ ਹੀ ਚਲੋ ਬੁਨਿਆਦੀ ਤੌਰ ਤੇ ਹੀ ਕਾਰੋਬਾਰੀ ਨੇ, ਕਿੰਨੇ ਕੇਸ, ਕਿੰਨੀਆਂ ਲਿਟੀਗੇਸ਼ਨਾਂ ਤੇ ਕਿੰਨੀਆਂ ਇੰਪੀਚਮੈਂਟਾਂ ਚੱਲ ਰਹੀਆਂ, ਉਹ ਤੇ ਸਾਰੀ ਦੁਨੀਆ ਨੂੰ ਪਤਾ। ਉਹਨਾਂ ਦਾ ਓਪਨਿੰਗ ਰਿਮਾਰਕ ਹੀ ਇਹ ਸੀਗਾ ਵੀ ਟ੍ਰੇਡ ਕਰਨਾ ਮੈਂ। ਸੋ ਟ੍ਰੇਡ ਦੇ ਨਾਲ ਉਹਨਾਂ ਨੇ ਕਿਹਾ, ਟਵੀਟ 'ਚ ਚਾਰ ਵਾਰੀ ਉਹਨਾਂ ਟ੍ਰੇਡ ਕਿਹਾ। ਇੱਥੋਂ ਤੱਕ ਵੀ ਉਹਨਾਂ ਨੇ ਕਹਿ ਤਾ ਕਿ ਜਿਹੜਾ ਉਹਨਾਂ ਦਾ ਪਿਛਲਾ ਰਜੀਮ ਹੈ, ਲੋਕਾਂ ਦਾ ਇਲੈਕਟ ਕੀਤਾ ਹੋਇਆ, ਉਹਨੂੰ ਟ੍ਰੇਡ ਕਰਨੀ ਨਹੀਂ ਸੀ ਆਂਦੀ। I know how to trade. ਕੋਈ ਗੱਲ ਨਹੀਂ, ਠੀਕ ਹੈ, ਆਪਣੇ ਘਰ ਆਪਣਾ ਜੋ ਕੰਮ ਕਰੋ, ਸਾਰੇ ਆਪਣੇ ਘਰੇ ਸਿਆਣੇ ਸੀਗੇ, ਬਟ ਭਾਰਤ ਇੱਕ ਬਹੁਤ ਤਗੜਾ ਮੁਲਕ ਸੀ। ਹਰ ਪਾਰਟੀ ਨੇ ਮੌਕੇ ਦੀ ਸਰਕਾਰ ਦਾ ਸਾਥ ਦਿੱਤਾ। ਅੱਜ ਵੀ ਵਾਜਪਾਈ ਜੀ ਦੀ ਸਟੇਟਮੈਂਟ ਚੱਲਦੀ ਹੈ। ਉਸ ਤੋਂ ਬਾਅਦ ਜਦੋਂ ਉਹਨਾਂ ਪੋਖਰਨ 2 ਕੀਤਾ, ਹਰ ਤਰ੍ਹਾਂ ਦੀ ਪਾਬੰਦੀ ਦੇਸ਼ ਦੇ ਉੱਤੇ ਲੱਗੀ। ਕੁਝ ਚੀਜ਼ਾਂ ਜਿਹੜੀਆਂ ਪਬਲਿਕ ਡੋਮੇਨ 'ਚ ਆ ਸਕਦੀਆਂ, ਡਿਸਕਸ ਕਰ ਸਕਦੇ ਹਾਂ, ਕੁਝ ਨਹੀਂ ਹੁੰਦੀਆਂ। ਜਿਹੜੀਆਂ ਚੀਜ਼ਾਂ ਤੇ ਨਹੀਂ ਡਿਸਕਸ ਕੀਤੀਆਂ ਜਾ ਸਕਦੀਆਂ, ਉਹਨਾਂ ਤੇ ਆਪਾਂ ਵਿਚਾਰ ਨਹੀਂ ਕਰ ਰਹੇ, ਲੇਕਿਨ ਬਹੁਤ ਸਾਰੀ ਤਿਆਰੀ ਹੋਈ ਇਹਦੇ ਉੱਤੇ। ਜਿਹੜੀਆਂ ਜਨਤਕ ਤੌਰ ਤੇ ਜਿਹਨੂੰ ਕੌਨਫੀਡੈਂਸ ਬਿਲਡਿੰਗ ਕਿਹਾ ਜਾਂਦਾ ਹੈ, ਉਹ ਬਹੁਤ ਜ਼ਰੂਰੀ ਚੀਜ਼ਾਂ ਸੀਗੀਆਂ। ਉਹਨਾਂ 'ਚ ਕਿਤੇ ਨਾ ਕਿਤੇ ਘਾਟ ਰਹੀ ਹੈ। ਉਹਦਾ ਕਾਰਨ ਕੀ ਹੈ? ਆਖਰੀ ਜੰਗ ਲੱਗੀ ਸੀ 71 ਦੇ ਵਿੱਚ, 99 ਵਾਲੀ ਇੱਕ ਹੋਰ ਤਰ੍ਹਾਂ ਦੀ ਜੰਗ ਨਹੀਂ ਕਹਿ ਸਕਦੇ, ਉਹ ਇੱਕ ਇਸ ਤਰ੍ਹਾਂ ਦਾ ਟੈਸਟਿੰਗ ਉਹਨਾਂ ਨੇ ਕੀਤੀ ਸੀ ਗੁਪਤ ਤਰੀਕੇ ਦੇ ਨਾਲ।
ਜੀ ਜੀ
ਹੁਣ ਜਿਹੜੀ ਅਫਸਰਸ਼ਾਹੀ ਹੈ, ਹੁਣ ਜਿਹੜੇ ਲੋਕ ਡਿਸੀਜਨ ਮੇਕਿੰਗ 'ਚ ਬੈਠੇ ਨੇ, ਇੱਕ ਤੇ ਉਹ ਸਮਝ ਨਹੀਂ, ਮੈਂ ਬੜਾ ਸਪਸ਼ਟ ਕਹਿ ਰਿਹਾ, ਜੇ ਸਮਝ ਹੁੰਦੀ ਤੇ ਇਹ ਦਿਨ ਵੇਖਣ ਨੂੰ ਨਾ ਮਿਲਦੇ। ਦੂਸਰਾ, ਇੰਨੇ ਪੁਰਾਣੇ ਸਿਆਣੇ ਬਜ਼ੁਰਗ ਫੌਜੀ ਬਿਊਰੋਕਰੈਟ ਬੈਠੇ ਨੇ, ਉਹਨਾਂ ਕੋਲੋਂ ਸਲਾਹ ਲੈ ਲਈ ਜਾਂਦੀ। ਉਹਦੀ ਇੱਕ ਨਿੱਕੀ ਜਿਹੀ ਐਗਜ਼ਾਮਪਲ ਆ, ਸਾਡੀ 553 ਕਿਲੋਮੀਟਰ ਦੀ ਅੰਤਰਰਾਸ਼ਟਰੀ ਸਰਹੱਦ ਆ, ਉਹਦੇ ਉੱਤੇ 6 ਜ਼ਿਲ੍ਹੇ ਲੱਗਦੇ ਨੇ ਪੰਜਾਬ ਦੇ।
18 ਰੈਵਨਿਊ ਬਲਾਕ ਲੱਗਦੇ ਨੇ, 21,000 ਕਿਲੋਮੀਟਰ, 21,000 ਏਕੜ ਉਹ ਸਾਡੀ ਜ਼ਰਖੇਜ਼ ਜ਼ਮੀਨ, ਦੁਨੀਆ ਦੀ ਸਭ ਤੋਂ ਜ਼ਰਖੇਜ਼ ਜ਼ਮੀਨ, ਉਹ ਕੰਡਿਆਲੀ ਤਾਰ ਤੋਂ ਪਰਲੇ ਪਾਸੇ ਆ। ਉਹਦੀ ਕੀ ਹੱਲ ਹੋ ਰਿਹਾ? 10 ਤੋਂ 4 ਤੁਸੀਂ ਪਰਲੇ ਪਾਰ ਪਾਸ ਲੈ ਕੇ ਜਾਓਗੇ, 10 ਵਜੇ ਲਾਈਨ ਲੱਗੇਗੀ, 2 ਕਿਲੋਮੀਟਰ ਟਰੈਕਟਰ ਲੈ ਕੇ ਜਾਏਗਾ, ਅਗਲੇ ਪਾਰ ਉਦੋਂ ਨੂੰ ਬੱਤੀ ਦਾ ਕੱਟ ਲੱਗ ਜਾਏਗਾ। ਇਹ ਤੇ ਇੱਕ ਐਡਮਿਨਿਸਟ੍ਰੇਟਿਵ ਚੀਜ਼ ਹੈ, ਨਾ ਇਹ ਤੇ ਪੈਸਾ ਲੱਗਣਾ, ਨਾ ਇਹਦੇ ਤੇ ਕੋਈ ਸਟ੍ਰੈਟੇਜਿਕ ਮੁਸ਼ਕਲ ਹੈ, ਲੇਕਿਨ ਕੌਨਫੀਡੈਂਸ ਬਿਲਡਿੰਗ ਮੈਜ਼ਰ ਕਿੰਨਾ ਕਿੰਨਾ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਿਹੜਾ ਬਣਨਾ ਚਾਹੀਦਾ। ਕੋਈ ਗੱਲ ਨਹੀਂ, ਫਿਰ ਵੀ ਝੱਲਿਆ ਲੋਕਾਂ ਨੇ। ਤੁਸੀਂ ਲੋਕਾਂ ਦੇ ਬਿਆਨ ਪੜ੍ਹੋ ਕਿ ਅਸੀਂ ਇੱਥੇ ਰਵਾਂਗੇ, ਘਰ ਨਹੀਂ ਗਾ ਛੱਡਣਾ। ਉਹ ਇੱਕ ਹੁਣ ਉਸ ਡਰ ਤੋਂ ਨਿਕਲ ਚੁੱਕੇ ਨੇ ਵੀ ਅਸੀਂ ਇੱਥੇ ਬਹਿ ਕੇ ਫੌਜ ਨੂੰ ਲੰਗਰ ਲਾਉਂਦੇ ਨੇ, ਮੈਂ ਆਪਣੀ ਅੱਖਾਂ ਦੇ ਨਾਲ ਵੇਖਿਆ, ਫਿਰ ਤੋਪ ਦੇ ਗੋਲੇ ਭਰਾਂਗੇ, ਜੋ ਲੋੜ ਫੌਜੀ ਕਹਿਣਗੇ ਅਸੀਂ ਉਹਨਾਂ ਦੇ ਨਾਲ ਚੱਲਾਂਗੇ। ਜੇ ਫਰੰਟ ਲਾਈਨ ਵਾਲੇ ਤੁਹਾਡੇ ਨਾਲ ਨਹੀਂ ਖੜੋਣਗੇ, ਬਾਹਰਲਿਆਂ ਨੇ ਆ ਕੇ ਕਿਸ ਤਰ੍ਹਾਂ ਤੁਹਾਡੀ ਲੜਾਈ ਲੜ ਲੈਣੀ? ਕਿਉਂ ਮਰਸਨਰੀ ਸਾਫ਼ ਨਹੀਂ ਹੁੰਦੇ? ਕਿਉਂ ਵਿਦੇਸ਼ੀ ਤਾਕਤਾਂ ਦੂਜੇ, ਅਮਰੀਕਾ ਨੂੰ ਵੀਅਤਨਾਮ ਦੇ ਵਿੱਚੋਂ ਮਾਰ ਖਾਣੀ ਪਈ, ਅਫਗਾਨਿਸਤਾਨ ਚੋਂ ਮਾਰ ਖਾਣੀ ਗਈ, ਸਾਰੀ ਲੜਾਈ ਹੈ ਇਕਨੋਮਿਕਸ ਦੀ। ਪਰ ਭਾਰਤ ਇੱਕ ਅਲੱਗ ਦੇਸ਼ ਆ, ਅਲੱਗ ਸੋਚ ਆ, ਸਾਡਾ ਆਪਣਾ ਵਿਰਸਾ ਆ। ਅੱਜ ਦੇ ਦਿਨ ਜੋ ਹੋਇਆ, ਹੁਣ ਚੰਗੀ ਗੱਲ ਹੈ ਪ੍ਰਧਾਨ ਮੰਤਰੀ ਜੀ ਫਰੰਟ ਦੇ ਉੱਤੇ ਸਾਡੇ ਆਦਮਪੁਰ ਬੇਸ ਤੇ ਦੌਰਾ ਕਰ ਰਹੇ ਨੇ ਇਸ ਵੇਲੇ, ਚੰਗੀ ਗੱਲ ਆ। ਲੇਕਿਨ ਇਸ ਤੋਂ ਗਾਂਹ ਵੀ ਗੱਲਾਂ ਕਰਨ ਵਾਲੀਆਂ ਨੇ। ਜਦੋਂ ਲੋਕਾਂ 'ਚ ਇੱਕ ਸ਼ੰਕਾ ਆ ਜਾਵੇ, ਸ਼ੰਕਾ ਨੂੰ ਉਸੇ ਵੇਲੇ ਤੁਹਾਡੇ ਆਫਿਸ ਤੋਂ, ਤੁਹਾਡੇ ਬਾਕੀ ਪਾਸਿਓਂ ਕਲੀਅਰ ਕਰ ਦੇਣਾ ਚਾਹੀਦਾ ਵੀ ਐਸੀ ਕੋਈ ਗੱਲ ਨਹੀਂ ਹੈਗੀ।